ਮਾਨ ਸਰਕਾਰ ਆਪਣੀ ਹਾਰ ਦਾ ਠੀਕਰਾ ਕੀ ਪੁਲਿਸ ਸਿਰ ਭੰਨ ਰਹੀ ਹੈ? ਆਖਿਰ ਹਾਰ ਤੋਂ ਬਾਅਦ ਹੀ ਮਾਨ ਸਰਕਾਰ ਨੂੰ ਪੁਲਿਸ ਅਧਿਕਾਰੀਆਂ ਦੇ ਤਬਾਦਲੇ ਕਿਉਂ ਯਾਦ ਆਏ? ਕਿਉਂ ਰਿਸ਼ਵਤਖੋਰੀ ਦਾ ਜ਼ਿੰਮੇਵਾਰ ਡੀਸੀ ਜਾਂ ਐਸਐਸਪੀ ਨੂੰ ਠਹਿਰਾਇਆ ਜਾ ਰਿਹਾ ਹੈ? 13-0 ਦੇ ਦਾਅਵੇ ਕਰਨ ਵਾਲਿਆਂ ਨੂੰ ਜਦ ਮਹਿਜ਼ 3 ਸੀਟਾਂ ਹੀ ਆਈਆਂ ਤਾਂ ਸ਼ਾਇਦ ਸਰਕਾਰ ਦੀਆਂ ਅੱਖਾਂ ਤੋਂ ਪਰਦਾ ਹਟਿਆ ਤੇ ਸੋਚਣ ਲਈ ਮਜਬੂਰ ਹੋਏ ਕਿ ਭਾਈ ਜਿਹੜੇ ਖੁਸ਼ਹਾਲ ਪੰਜਾਬ ਦੀਆਂ ਅਸੀਂ ਗੱਲਾਂ ਕਰ ਰਹੇ ਹਾਂ, ਉਹ ਤਾਂ ਸ਼ਾਇਦ ਸਿਰਫ ਸੁਪਨਿਆਂ ਦੇ ਵਿੱਚ ਹੀ ਜਾਪ ਰਿਹਾ, ਅਸਲ ਸੱਚਾਈ ਤਾਂ ਕੁਝ ਹੋਰ ਹੈ। ਪਰ ਸਵਾਲ ਇੱਥੇ ਇਹ ਉੱਠਦੇ ਨੇ ਕਿ ਹੁਣ ਤੁਸੀਂ ਵੱਡੀ ਪੱਧਰ ਤੇ ਪੁਲਿਸ ਅਧਿਕਾਰੀਆਂ ਦੇ ਤਬਾਦਲਿਆਂ ਦਾ ਹਵਾਲਾ ਨਸ਼ੇ ਦੀ ਰੋਕਥਾਮ ਦਾ ਦਿੱਤਾ ਹੈ, ਤਾਂ ਫਿਰ ਕੀ ਮੰਨੀਏ ਕਿ ਇਹ ਯਾਦ ਤੁਹਾਨੂੰ ਆਪਣੀ ਕਰਾਰੀ ਹਾਰ ਤੋਂ ਬਾਅਦ ਆਈ, ਕਿ ਇਸ ਤੋਂ ਪਹਿਲਾਂ ਵਿਕਦੇ ਨਸ਼ੇ ਬਾਰੇ ਤੁਹਾਨੂੰ ਸਭ ਕੁਝ ਪਤਾ ਸੀ ਤਾਂ ਤੁਸੀਂ ਕੁਝ ਕੀਤਾ ਕਿਉਂ ਨਹੀਂ? ਤੇ ਫਿਰ ਇੱਥੇ ਇੱਕ ਹੋਰ ਵੱਡਾ ਸਵਾਲ ਹੈ ਕਿ ਇਹਨਾਂ ਤਬਾਦਲਿਆਂ ਦੇ ਨਾਲ ਸੱਚਮੁੱਚ ਨਸ਼ਾ ਰੋਕਿਆ ਜਾ ਸਕਦਾ ਹੈ? ਤੇ ਜੇਕਰ ਹਾਂ, ਤਾਂ ਫਿਰ ਇਸੇ ਤਰ੍ਹਾਂ ਹੀ ਬਦਲੀ ਤਾਂ ਕੁਝ ਸਮਾਂ ਪਹਿਲਾਂ ਸਰਕਾਰ ਵੀ ਸੀ, ਫਿਰ ਕੀ ਹੋਇਆ? ਤੇ ਜੇਕਰ ਤੁਸੀਂ ਮੰਨਦੇ ਹੋ ਕਿ ਇਸੇ ਦੇ ਨਾਲ ਹੀ ਨਸ਼ਾ ਰੋਕਿਆ ਜਾ ਸਕਦਾ ਹੈ, ਤਾਂ ਫਿਰ ਇਹ ਸਭ ਕੁਝ ਤੁਸੀਂ ਸੱਤਾ 'ਚ ਆਉਂਦਿਆਂ ਕਿਉਂ ਨਹੀਂ ਕੀਤਾ? ਇੰਨਾ ਸਮਾਂ ਕਿਉਂ ਲੱਗਾ? ਨਸ਼ੇ ਦੀ ਵਿਕਰੀ ਨੂੰ ਲੈ ਕੇ ਮਾਨ ਸਾਹਿਬ, ਤੁਹਾਨੂੰ ਤੁਹਾਡਾ ਇੱਕ ਬਿਆਨ ਯਾਦ ਕਰਵਾ ਦੇਵਾਂ, ਜਿਸ ਦੇ ਵਿੱਚ ਤੁਸੀਂ ਕਿਹਾ ਸੀ ਕਿ ਜਿਸ ਇਲਾਕੇ ਦੇ ਵਿੱਚ ਨਸ਼ਾ ਵਿਕਿਆ ਉੱਥੇ ਦਾ ਐਸਐਸਪੀ ਤੇ ਐਸਐਚਓ ਜ਼ਿੰਮੇਵਾਰ ਹੋਣਗੇ। ਤਾਂ ਕਿਰਪਾ ਕਰਕੇ ਦੱਸਿਓ ਜ਼ਰੂਰ ਕਿ ਅੱਜ ਤੱਕ ਕਿੰਨੇ ਅਫਸਰਾਂ ਤੇ ਤੁਸੀਂ ਕਾਰਵਾਈ ਕੀਤੀ। ਮਾਨ ਸਾਹਿਬ, ਸ਼ਾਇਦ ਪੰਜਾਬ ਦੇ ਕਿਸੇ ਵੀ ਇੱਕ ਅਫਸਰ ਦੇ ਉੱਪਰ ਵੀ ਕਾਰਵਾਈ ਨਹੀਂ ਹੋਈ। ਤਾਂ ਫਿਰ ਹੁਣ ਕੀ ਮੰਨੀਏ ਕਿ ਤੁਹਾਡੇ ਉਸ ਬਿਆਨ ਤੋਂ ਬਾਅਦ ਪੰਜਾਬ ਦੇ ਵਿੱਚ ਨਸ਼ਾ ਵਿਕਿਆ ਹੀ ਨਹੀਂ? ਤੇ ਜੇਕਰ ਨਸ਼ਾ ਪੰਜਾਬ ਦੇ ਵਿੱਚ ਨਹੀਂ ਵਿਕਿਆ ਤਾਂ ਫਿਰ ਹੁਣ ਤੁਸੀਂ ਕਿਹੜੇ ਨਸ਼ੇ ਦੀ ਰੋਕਥਾਮ ਦੀ ਗੱਲ ਕਰ ਰਹੇ ਹੋ? ਮਾਨ ਸਾਹਿਬ, ਕੱਲ ਤੁਹਾਡਾ ਬਿਆਨ ਰਿਸ਼ਵਤਖੋਰੀ ਨੂੰ ਲੈ ਕੇ ਵੀ ਆਇਆ ਕਿ ਕੁਝ ਥਾਵਾਂ ਤੋਂ ਸ਼ਿਕਾਇਤਾਂ ਆ ਰਹੀਆਂ ਨੇ ਕਿ ਹੇਠਲੇ ਪੱਧਰ ਤੇ ਰਿਸ਼ਵਤਖੋਰੀ ਚੱਲ ਰਹੀ ਹੈ, ਤੇ ਜੇਕਰ ਰਿਸ਼ਵਤਖੋਰੀ ਚੱਲੀ ਤਾਂ ਉਸ ਦਾ ਜ਼ਿੰਮੇਵਾਰ ਡੀਸੀ ਤੇ ਐਸਐਸਪੀ ਹੋਣਗੇ। ਮਾਨ ਸਾਹਿਬ, ਇਹ ਬਿਆਨ ਸੁਣਨ ਦੇ ਵਿੱਚ ਬੜਾ ਚੰਗਾ ਲੱਗਦਾ ਹੈ। ਫਿਰ ਤੁਹਾਡਾ ਇਹ ਜ਼ਰੂਰ ਦੱਸਿਓ ਕਿ ਐਸਾ ਭ੍ਰਿਸ਼ਟਾਚਾਰ ਜੇਕਰ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਤਾਂ ਉਹ ਕਿਹੜਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੈ ਜਿਸ ਦੀ ਗੱਲ ਤੁਸੀਂ ਕਰਦੇ ਹੋ? ਕਹਿੰਦੇ ਨੇ ਕਿ ਡੀਸੀ ਸਾਹਿਬਾਨਾਂ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਮਾਨ ਸਾਹਿਬ ਨੇ ਕਿਹਾ ਕਿ ਅਫਸਰਸ਼ਾਹੀ ਤੋਂ ਵਿਧਾਇਕ ਨਾਰਾਜ਼ ਨੇ ਤੇ ਲੋਕ ਵੀ ਔਖੇ ਨੇ। ਮਾਨ ਸਾਹਿਬ, ਇਹ ਗੱਲਾਂ ਤਾਂ ਤੁਹਾਡੇ ਵਿਧਾਇਕ ਲੋਕਾਂ ਸਾਹਮਣੇ ਵੀ ਕਬੂਲ ਚੁੱਕੇ ਨੇ ਕਿ ਥਾਣਿਆਂ ਦੇ ਵਿੱਚ ਅੱਜ ਵੀ ਅਕਾਲੀ ਕਾਂਗਰਸੀਆਂ ਦੀ ਚੱਲਦੀ ਏ, ਸਾਡੀ ਨਹੀਂ। ਸੁਣਿਆ ਇਹ ਵੀ ਏ ਕਿ ਇਸ ਤਰ੍ਹਾਂ ਦੇ ਹੋਏ ਵੱਡੇ ਪੱਧਰ ਤੇ ਤਬਾਦਲਿਆਂ ਦਾ ਪੁਲਿਸ ਦੇ ਵਿੱਚ ਵੀ ਕਿਤੇ ਨਾ ਕਿਤੇ ਰੋਸ ਏ, ਪਰ ਡਿਸਪਲਿਨਡ ਫੋਰਸ ਹੋਣ ਕਰਕੇ ਉਹ ਕਿਤੇ ਸੰਘਰਸ਼ ਜਾਂ ਵਿਰੋਧ ਨਹੀਂ ਕਰ ਸਕਦੇ। ਸਾਡਾ ਕਿੰਤੂ ਪਰੰਤੂ ਮਾਨ ਸਰਕਾਰ ਦੇ ਇਸ ਫੈਸਲੇ ਤੇ ਨਹੀਂ ਹੈ ਕਿ ਕਿਉਂ ਤਬਾਦਲੇ ਕੀਤੇ ਗਏ ਜਾਂ ਰਿਸ਼ਵਤਖੋਰੀ ਦੇ ਲਈ ਜ਼ਿੰਮੇਵਾਰ ਡੀਸੀ ਜਾਂ ਐਸਐਸਪੀ ਨੂੰ ਕਿਉਂ ਬਣਾਇਆ ਜਾ ਰਿਹਾ ਹੈ। ਸਾਡਾ ਸਵਾਲ ਸਿਰਫ ਇੰਨਾ ਹੈ ਕਿ ਲੋਕ ਸਭਾ ਚੋਣਾਂ ਦੀ ਕਰਾਰੀ ਹਾਰ ਤੋਂ ਬਾਅਦ ਹੀ ਸਰਕਾਰ ਦੀ ਅੱਖ ਖੁੱਲੀ ਹੈ।
ਹੁਣ ਇੱਕ ਗੱਲ ਹੋਰ ਵੀ ਦੱਸ ਦਿਓ ਮਾਨ ਸਾਹਿਬ ਕਿ ਜੇਕਰ ਲੋਕ ਸਭਾ ਚੋਣਾਂ ਦੇ ਨਤੀਜੇ ਸੱਤਾ ਧਿਰ ਦੇ ਪੱਖ ਦੇ ਵਿੱਚ ਹੁੰਦੇ ਤਾਂ ਕਿ ਫਿਰ ਵੀ ਇਹ ਸਭ ਕੁਝ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ? ਜਿਹੜੇ ਨਸ਼ੇ ਨੂੰ ਰੋਕਣ ਦੀ ਗੱਲ ਹੁਣ ਸਰਕਾਰ ਕਰ ਰਹੀ ਹੈ, ਕਿ ਫਿਰ ਇਹ ਉਸੇ ਤਰ੍ਹਾਂ ਹੀ ਚੱਲਦਾ ਰਹਿੰਦਾ? ਜਿਹੜੀ ਰਿਸ਼ਵਤਖੋਰੀ ਨੂੰ ਰੋਕਣ ਦੀ ਗੱਲ ਸਰਕਾਰ ਕਰ ਰਹੀ ਹੈ, ਕਿ ਫਿਰ ਵੀ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ? ਤੇ ਆਖਿਰ ਦੇ ਵਿੱਚ ਜਾਂਦਿਆਂ ਜਾਂਦਿਆਂ ਪੁਲਿਸ ਦੇ ਨਾਲ ਸੰਬੰਧਿਤ ਇੱਕ ਹੋਰ ਵੀ ਸਵਾਲ ਹੈ, ਉਹ ਜ਼ਰੂਰ ਦੱਸਿਓ ਮਾਨ ਸਾਹਿਬ ਕਿ ਪੁਲਿਸ ਮੁਲਾਜ਼ਮਾਂ ਦੀ ਨੌਕਰੀ ਜਿਹੜੀ ਹੈਗੀ ਆ ਉਹ 8 ਘੰਟੇ ਕਰਨ ਦੀ ਗੱਲ ਤੁਸੀਂ ਕੀਤੀ ਸੀ, ਉਹ ਵਾਅਦਾ, ਉਹ ਬੋਲ ਕਦੋਂ ਪੂਰੇ ਕਰ ਰਹੇ ਹੋ? ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਧੰਨਵਾਦ।